ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਜ਼ਿਆਦਾ ਡਿਮਾਂਡਡ ਵੀਡੀਓ ਲੈ ਕੇ ਆਏ ਹਾਂ। ਡਿਮਾਂਡ ਤਾਂ ਹਰ ਰੋਜ਼ ਹੀ ਰਹਿੰਦੀ ਆ, ਮਤਲਬ ਕਿਸੇ ਨਾ ਕਿਸੇ ਦੀ ਰਹਿੰਦੀ ਹੈ। ਮੈਂ ਇਹ ਨਹੀਂ ਕਹਿੰਦੀ ਕਿ ਇੱਕੋ ਹੀ ਜਣਾ ਡਿਮਾਂਡ ਕਰਦਾ, ਕੋਈ ਇੰਨੇ ਕੁ ਜ਼ਿਆਦਾ ਸਾਰੇ ਦੇਖਣ ਵਾਲੇ ਨੇ ਵੀਡੀਓ, ਸਭ ਦੀ ਕੋਈ ਨਾ ਕੋਈ ਡਿਮਾਂਡ ਰਹਿੰਦੀ ਹੈ। ਕੋਈ ਕਾਟਨ ਦੇ ਸੂਟ ਮੰਗ ਰਿਹਾ ਹੈ, ਕੋਈ ਪਾਰਟੀ ਵੇਅਰ ਸੂਟ ਮੰਗ ਰਿਹਾ। ਜਿਹੜੇ ਅੱਜ ਵਾਲੇ ਸੂਟ ਨੇ ਜੀ, ਇਹ ਜ਼ਿਆਦਾਤਰ ਹੈਗੇ ਨੇ ਜਿੱਦਾਂ NRIs customer ਨੇ। ਹੁਣ ਆਪਣੇ ਇੰਡੀਆ ਦੇ ਵਿੱਚ ਤਾਂ ਸਾਡੇ ਥੋੜ੍ਹਾ ਜਿਹਾ ਕਿੰਨਾ ਦਿਨਾਂ ਦੇ ਵਿੱਚ ਆ ਕੇ ਫੰਕਸ਼ਨ ਘੱਟ ਜਾਂਦੇ ਆ, ਮਤਲਬ ਤਕਰੀਬਨ ਬੰਦ ਹੀ ਹੋ ਜਾਂਦੇ ਆ। ਤੇ ਜਿੱਦਾਂ ਬਾਹਰ ਨੇ ਜੀ, ਹੁਣ ਤੁਸੀਂ ਦੇਣ ਲੈਣ ਵਾਸਤੇ ਲੈ ਰਹੇ ਹੋ ਕਾਫੀ ਸੂਟ, ਕਾਫੀ ਮੈਸੇਜ ਆਉਂਦੇ ਆ, ਅਸੀਂ ਮੈਰਿਜ ਕਰਨੀ ਹੈ, ਸਾਨੂੰ ਸੂਟ ਚਾਹੀਦੇ ਨੇ ਗਿਫਟ ਵਾਸਤੇ ਤੇ ਸਟਿਚਿੰਗ ਵਾਸਤੇ। ਦੋ ਤਿੰਨ ਵੀਡੀਓ ਹੁਣ ਅਸੀਂ ਤੁਹਾਨੂੰ ਸਿਰਫ ਤੁਹਾਡੇ ਵਾਸਤੇ ਦੇ ਰਹੇ ਹਾਂ, ਬਾਕੀ ਜਿਹਨੂੰ ਜੋ ਵੀ ਪਸੰਦ ਹੈ ਇਸ ਵੀਡੀਓ 'ਚੋਂ ਲੈ ਸਕਦੇ ਹੋ। ਅੱਜ ਵਾਲੀ ਵੀਡੀਓ ਜਿਹੜੀ ਅਸੀਂ ਉਹ ਕਾਫੀ ਜ਼ਿਆਦਾ ਤੁਹਾਨੂੰ ਡਿਸਕਾਊਂਟਡ ਪ੍ਰਾਈਸ 'ਤੇ ਦੇ ਰਹੇ ਹਾਂ। ਸੂਟ ਹੈਗੇ ਨੇ ਜੀ 5000, 5500, 6000 ਤੱਕ ਦੇ ਸੂਟ ਨੇ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੇਵਾਂਗੇ ਸਾਰੇ ਸੂਟ 4100 ਦੇ, 4100 ਦੇ ਸੂਟ ਰਹਿਣਗੇ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਪਾਰਟੀ ਵੇਅਰ ਸੂਟ ਰਹਿਣਗੇ ਜੀ ਸਾਰੇ ਤੇ Handwork ਦੇ ਉੱਪਰ ਰਹਿਣਗੇ ਸਾਰੇ ਸੂਟ, ਠੀਕ ਹੈ ਜੀ। ਤੇ ਜੋ ਵੀ ਪਸੰਦ ਆ ਸੂਟ, ਮੇਰਾ ਨੰਬਰ 8283828381 ਨੰਬਰ ਹੈ, ਇਸ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੂਟ ਦੀ ਪਿਕ ਸੈਂਡ ਕਰ ਸਕਦੇ ਹੋ। ਬਹੁਤ ਪਿਆਰੀ ਜਿਹੀ ਕਲੈਕਸ਼ਨ ਹੈ, ਸ਼ੁਰੂ ਕਰਦੇ ਹਾਂ ਜੀ ਬਹੁਤ ਸੋਹਣੇ ਜਿਹੇ ਕਲਰ ਤੋਂ। ਕਲਰ ਕੰਟਰਾਸਟ ਬਹੁਤ ਪਿਆਰਾ, ਠੀਕ ਹੈ ਜੀ। ਪਾਰਟੀ ਵੇਅਰ ਸੂਟ ਦੇ ਰਹੇ ਹਾਂ ਤੁਹਾਨੂੰ ਸਾਰੇ ਅੱਜ ਦੀ ਵੀਡੀਓ ਦੇ ਵਿੱਚ। ਇਹ ਰਹੇਗਾ ਡਬਲ ਸ਼ੇਡਡ ਸੂਟ, ਇੱਦਾਂ ਰਹੇਗਾ Handwork. ਮੈਂ ਤੁਹਾਨੂੰ ਨੀਚੇ ਸੂਟ ਰੱਖ ਦਿੰਦੀ ਕਿਉਂਕਿ ਸਲਵਾਰ ਦਾ ਫੈਬਰਿਕ ਰੱਖਦੀ ਹਾਂ ਤਾਂ ਜੋ ਆਪਾਂ ਨੇ ਲਾਈਨਿੰਗ ਲਗਾਉਣੀ ਹੈ। ਤਾਂ ਸੂਟ ਦਾ ਕਲਰ ਇਹ ਵਾਲਾ ਰੋਜ਼ ਪਿੰਕ ਜਿਹਾ ਕਲਰ ਹੈ, ਬਹੁਤ ਸੋਹਣਾ, ਇੱਦਾਂ ਉੱਭਰ ਕੇ ਆਏਗਾ, ਜਿਹੜਾ ਲਾਈਟ ਪਿੰਕ ਸ਼ੇਡ ਹੁੰਦਾ। ਇਹ ਹੈਗਾ Handwork ਦੇ ਉੱਪਰ ਸਾਰੇ ਸੀਕੁਐਂਸ ਦਾ ਕੰਮ ਆ, ਦਬਕਾ, ਮਿਰਰ, ਜਰਕਨ ਦਾ ਕੰਮ ਹੈ ਜੀ ਇਸ ਸੂਟ ਦੇ ਉੱਪਰ ਬਣਿਆ ਹੋਇਆ। ਨੈਕ ਬਹੁਤ ਪਿਆਰਾ ਬਣਿਆ ਹੋਇਆ, ਇਹਦੀ ਹੈਗੇ ਨੇ ਜੀ ਹੈਵੀ ਦੇ ਵਿੱਚ ਬਾਜੂ, ਠੀਕ ਹੈ। ਤੇ ਨੀਚੇ ਹੈਗਾ ਇੱਦਾਂ ਸ਼ੇਡਡ, ਇਹਦਾ ਨੀਚੇ ਤੋਂ ਵੀ ਬੈਕ ਸਾਈਡ ਤੋਂ ਵੀ ਪੱਲਾ ਸ਼ੇਡਡ ਰਹੇਗਾ ਤੇ ਫਰੰਟ ਤੋਂ ਵੀ। ਇਹ ਹੈਗੇ ਪਿੰਕ ਸਲਵਾਰ ਇਹਦੇ ਨਾਲ, ਠੀਕ ਹੈ ਜੀ। ਤੇ ਡਬਲ ਸ਼ੇਡ ਦੇ ਵਿੱਚ ਹੀ ਰਹੇਗਾ ਇਸ ਦਾ ਔਰਗੈਂਜ਼ਾ ਦਾ ਦੁਪੱਟਾ ਤੇ ਸੂਟ ਦਾ ਸਟੱਫ ਵੀ ਔਰਗੈਂਜ਼ਾ ਤੇ ਆ ਤੇ ਸ਼ਰਟ ਹੈਗੀ ਹੈ ਜੀ ਸਿਲਕ ਦੇ ਉੱਪਰ। ਇੱਦਾਂ ਬਣਿਆ ਹੋਇਆ ਇਹਦਾ ਦੁਪੱਟਾ, ਠੀਕ ਹੈ। ਵਿੱਚੋਂ ਪਿੰਕ ਹੈ ਸਾਰਾ ਹੀ ਤੇ ਨੀਚੇ ਡਾਰਕ ਦੇ ਵਿੱਚ ਆ ਜਾਂਦਾ ਹੈ। ਇੱਦਾਂ ਦੀ ਲੁੱਕ ਹੈ ਜੀ ਸੂਟ ਦੀ। 4100 ਪ੍ਰਾਈਸ ਆ, ਸ਼ਿਪਿੰਗ ਅਲੱਗ ਤੋਂ ਰਹੇਗੀ। ਤੇ ਕੁਛ ਇੱਕ ਕਰੇਪ ਦੇ ਦਿਖਾਉਂਦੇ ਆ ਜੀ। ਇਹ ਹੈਗਾ ਕਰੇਪ ਦਾ, ਕਾਫੀ ਜ਼ਿਆਦਾ ਹੈਵੀ ਵਿੱਚ Handwork ਆ। ਇਹ ਸੂਟ ਰਹੇਗਾ ਜੀ ਕਰੇਪ ਦੇ ਉੱਪਰ, ਠੀਕ ਹੈ। ਘੇਰਾ ਇਹਦਾ ਫੁੱਲ ਹੈਵੀ ਦੇ ਵਿੱਚ ਰਹੂਗਾ ਇੱਦਾਂ, ਫਰੰਟ ਸਾਰਾ ਹੈਵੀ ਆ ਤੇ ਬਾਜੂ ਵੀ ਫੁੱਲ ਹੈਵੀ ਦੇ ਵਿੱਚ ਹੀ ਹੈ ਇਸ ਦੇ। ਚਨੌਨ ਸ਼ਿਫੋਨ ਦਾ ਰਹੇਗਾ ਜੀ ਦੁਪੱਟਾ, ਇੱਦਾਂ ਫੋਰ ਸਾਈਡਡ ਵਰਕ ਦੇ ਨਾਲ ਖੁੱਲਾ ਡੁੱਲਾ ਚਨੌਨ ਸ਼ਿਫੋਨ ਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। 4100 ਪ੍ਰਾਈਸ ਹੈ ਜੀ ਅੱਜ ਦੀ ਸਾਰੀ ਵੀਡੀਓ ਦਾ। ਮੈਰੂਨ ਸ਼ੇਡ ਆ, ਠੀਕ ਹੈ, ਰੈੱਡ ਮੈਰੂਨ ਸ਼ੇਡ ਆ, ਰੋਜ਼ ਪਿੰਕ ਆ ਤੇ ਇੱਕ ਮੈਂ ਤੁਹਾਨੂੰ ਇਹ ਵਾਲਾ ਸ਼ੇਡ ਦਿਖਾਇਆ, ਠੀਕ ਹੈ ਜੀ। ਨੈਕਸਟ ਦਿੰਦੇ ਆ, ਹਰੇਕ ਸਟੱਫ ਮਿਲੇਗਾ ਤੁਹਾਨੂੰ ਅੱਜ ਦੀ ਵੀਡੀਓ ਵਿੱਚ। ਇਹ ਹੈਗਾ ਸ਼ਿਮਰ ਦੇ ਉੱਪਰ ਰਸਟੀ ਮੈਰੂਨ ਜਿਹਾ, ਬਹੁਤ ਸੋਹਣਾ ਕਲਰ ਆ, ਬਹੁਤ ਪਿਆਰਾ ਸ਼ੇਡ ਆ। ਨੈਕ ਦੇ ਉੱਪਰ ਹੈਵੀ ਵਰਕ, ਦਬਕੇ ਦਾ ਕੰਮ ਹੈ ਤੇ ਪਰਲਸ ਦਾ ਕੰਮ ਦੇ ਨਾਲ ਇਹ ਥ੍ਰੈਡ ਵਰਕ ਦੇ ਨਾਲ ਬਣਿਆ ਹੋਇਆ ਸੂਟ ਆ। ਇਹਦੀ ਜਿਹੜੀ ਕਰਸ਼ ਟਿਸ਼ੂ ਆ ਉਸ ਦੀ ਸ਼ਰਟ ਰਹੇਗੀ, ਕਰੇਪ ਦੀ ਇਹ ਵਾਲੀ ਹੈਗੀ ਆ ਜੀ ਸਲਵਾਰ, ਠੀਕ ਹੈ। ਇਹ ਹੈਗਾ ਚਨੌਨ ਸ਼ਿਫੋਨ ਦਾ ਇਹਦਾ ਦੁਪੱਟਾ, ਇੱਦਾਂ ਰਹੇਗਾ ਦੁਪੱਟਾ। ਨੈਕਸਟ ਫਿਰ ਤੋਂ ਕਰੇਪ ਤੇ ਦੇ ਰਹੇ ਹਾਂ, ਬਹੁਤ ਸੋਹਣਾ ਘੇਰਾ ਬਣਿਆ ਹੋਇਆ ਸੂਟ ਦਾ। ਇਹ ਹੈਗਾ ਮੈਰੂਨ ਸ਼ੇਡ ਦੇ ਵਿੱਚ, ਘੇਰਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ, ਠੀਕ ਹੈ ਜੀ। ਇਹ ਘੇਰਾ ਬਣਿਆ ਹੋਇਆ।
ਬੋਟਮ
ਇਹ ਹੈਗਾ ਫੋਰ ਸਾਈਡਡ ਇਹਦਾ ਇੱਦਾਂ ਦੁਪੱਟਾ। ਦੁਪੱਟੇ ਦਾ ਵਰਕ ਬਹੁਤ ਸੋਹਣਾ, ਸਾਰੇ ਦੁਪੱਟੇ 'ਚ ਬੂਟੀ ਰਹੋਗੇ।
ਗਲੇ ਪਈ ਥੋੜੀ ਜਿਹੀ, ਦੁਪੱਟਾ ਕੋਈ ਕਿਨਾਰਾ ਵਾਲਾ
ਇਸਕਾ ਕਲਰ ਬਹੁਤ ਸੋਹਣਾ ਕਲਰ ਹੈ ਜੀ, ਇਹ ਸੈਕਿੰਡ ਕਲਰ ਆ। ਤੇ ਇਹਦੇ ਵਿੱਚ ਇਹ ਵਾਲਾ ਸੂਟ ਮਿਲ ਜਾਏਗਾ ਇੱਕ, ਸੇਮ ਹੀ ਕਰੇਪ ਦੇ ਨੇ ਸਾਰੇ ਸੂਟ।
ਉਹ ਕਿਹੜਾ
ਇਹ ਵਾਈਨ ਸ਼ੇਡ ਆ,
ਇਹ ਇਹ ਪਿੰਕ ਕਲਰ में
ਠੀਕ ਹੈ। ਤੇ ਇਹਦਾ ਇਹ ਦੁਪੱਟਾ ਹੈਵੀ ਵੇਲ ਦੇ ਨਾਲ ਰਹੂਗਾ, ਠੀਕ ਹੈ ਜੀ। ਇੱਦਾਂ ਹੈਵੀ ਵੇਲ ਆ, ਬਹੁਤ ਸੋਹਣੀ ਦੁਪੱਟੇ, ਮਤਲਬ ਸਾਰੇ ਹੈਵੀ ਵੇਲ ਦੇ ਨਾਲ ਹੀ ਰਹਿਣਗੇ। ਨੈਕਸਟ ਫਿਰ ਤੋਂ ਕਰੇਪ ਦੇ ਉੱਪਰ ਹੈ ਜੀ,
ਖੋਲਣਾ ਇਸ
ਐਸੇ ਕਰੇਪ, ਠੀਕ ਹੈ ਜੀ। ਇੱਕ ਘੇਰਾ ਬਣਿਆ ਹੋਇਆ, ਬਾਜੂ ਵੀ ਹੈਵੀ ਨੇ ਤੇ ਇਹ ਹੈਗਾ ਇਸ ਦਾ ਫੋਰ ਸਾਈਡਡ ਹੈਵੀ ਦੁਪੱਟਾ,
ਇਹ
ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਇੱਕ ਕਲਰ ਮਿਲ ਜਾਏਗਾ, ਇਹ ਰੈੱਡ ਮੈਰੂਨ ਕਲਰ ਤੁਸੀਂ ਦੇਖ ਲਿਆ ਹੈਵੀ ਦੁਪੱਟੇ ਦੇ ਨਾਲ, ਤੇ ਇੱਕ ਮਿਲ ਜਾਏਗਾ ਤੁਹਾਨੂੰ ਇਹ ਵਾਈਨ ਕਲਰ। ਪ੍ਰਾਈਸ 4100 ਇਹਨਾਂ ਸੂਟਾਂ ਦਾ। ਨੈਕਸਟ ਦੇ ਰਹੇ ਹਾਂ ਜੀ ਪੀਚ ਕਲਰ ਦੇ ਉੱਪਰ ਸੂਟ।
ਇਹ ਕਰੇਪ ਦੇ ਉੱਪਰ ਨੇ ਸਾਰੇ ਸੂਟ, ਬਾਜੂ ਤੇ ਸਬਤੀ ਤੇ ਵਰਕ ਹੋਊਗਾ। ਠੀਕ ਹੈ, ਫੋਰ ਸਾਈਡਡ ਦੁਪੱਟੇ ਰਹਿਣਗੇ ਜੀ। 4100 ਪ੍ਰਾਈਸ ਰਹਿਣਗੇ ਇਹਨਾਂ ਸਾਰੇ ਸੂਟਾਂ ਦੇ। ਇਹਦੇ ਵਿੱਚ ਕਲਰ ਬਹੁਤ ਸੋਹਣੇ ਸੋਹਣੇ ਆ। ਇਹ ਕਲਰ ਨੇ ਇਸ ਦੇ। ਠੀਕ ਹੈ, ਕਲਰ ਦੇਖੋ ਕਿੰਨੇ ਪਿਆਰੇ ਆ। ਕਰੇਪ ਦੇ ਉੱਪਰ ਚਨੌਨ ਸ਼ਿਫੋਨ ਦੇ ਦੁਪੱਟੇ ਤੇ ਕਲਰ ਸਾਰੇ ਇੱਕ ਤੋਂ ਇੱਕ ਨੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਬਹੁਤ ਪਿਆਰੇ ਕਲਰ ਹੈ। ਨੈਕਸਟ ਫਿਰ ਤੋਂ ਕਰੇਪ ਦੇ ਉੱਪਰ ਦੇ ਰਹੇ ਹਾਂ। ਸਾਰੇ ਹੀ ਸਟੱਫ ਦੇ ਵਿੱਚ ਫਰੰਟ ਦੇ ਵਿੱਚ ਬੂਟੀ ਰਹੇਗੀ। ਇਹ ਬਣਿਆ ਹੋਇਆ ਕਟਦਾਣੇ ਤੇ ਸਿੱਪੀ ਦੇ ਨਾਲ ਸਾਰਾ ਸੂਟ। ਇਹ ਬਾਜੂ ਨੇ ਇਸ ਦੀਆਂ ਹੈਵੀ ਦੇ ਵਿੱਚ। 5500 ਪ੍ਰਾਈਸ ਸੀਗਾ, ਤੁਸੀਂ ਪਿਛਲੀ ਵੀਡੀਓ 'ਚ ਜਾ ਕੇ ਦੇਖ ਸਕਦੇ ਹੋ ਇਹਨਾਂ ਸੂਟਾਂ ਦਾ। ਠੀਕ ਹੈ ਜੀ, ਫੋਰ ਸਾਈਡਡ ਚਨੌਨ ਸ਼ਿਫੋਨ ਦਾ ਇਦਾਂ ਰਹੇਗਾ ਦੁਪੱਟਾ। ਦੁਪੱਟੇ ਸਭ ਦੇ ਲੰਮੇ ਚੌੜੇ ਨੇ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਕਾਫੀ ਸਾਰੇ। ਠੀਕ ਹੈ ਜੀ, ਬਹੁਤ ਪਿਆਰੇ ਪਿਆਰੇ ਜਿਹੇ ਸ਼ੇਡ ਨੇ। 4100 ਦੇ ਵਿੱਚ ਨੇ। ਤੁਸੀਂ ਦੇਣ ਲੈਣ ਵਾਸਤੇ ਲੈਣੇ ਜਾਂ ਸਟਿਚ ਕਰਵਾਉਣੇ ਆ। ਬਹੁਤ ਸਟੱਫ ਵੀ ਬਹੁਤ ਸੋਹਣਾ ਹੈ, ਰਸਟ ਕਲਰ ਹੈ। ਠੀਕ ਹੈ ਜੀ, ਇਹ ਥੋੜਾ ਪਿਸਤਾ ਜਿਹਾ ਸ਼ੇਡ ਤੇ ਆ ਜਾਂਦਾ। ਇਹ ਲਾਈਟ ਪਰਪਲ ਆ ਜਾਂਦਾ, ਬਿਲਕੁਲ ਲਾਈਟ, ਤੇ ਇਹ ਆ ਗਿਆ ਥੋੜਾ ਡਾਰਕ ਪਰਪਲ। ਠੀਕ ਹੈ ਜੀ, ਇਹ ਆ ਗਿਆ ਬੇਜ ਜਿਹਾ ਸ਼ੇਡ, ਬਹੁਤ ਪਿਆਰਾ। ਕਲਰ ਕਾਫੀ ਸਾਰੇ ਆ ਇਸ ਡਿਜ਼ਾਈਨ ਦੇ ਵਿੱਚ। ਨੈਕਸਟ ਹੈਗਾ ਜੀ ਅੰਬੀ ਪ੍ਰਿੰਟ ਦੇ ਉੱਪਰ। ਬਹੁਤ ਜ਼ਿਆਦਾ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ ਵੀ ਜਦੋਂ ਪਹਿਲਾਂ ਮੈਂ ਬਣਵਾਏ ਸੀ। ਤੇ ਇਹ ਹੈਗੇ ਆ ਸਾਰੇ ਫਰੰਟ ਦੇ ਵਿੱਚ ਅੰਬੀ ਡਿਜ਼ਾਈਨ ਬਣਿਆ ਹੋਇਆ ਤੇ ਨੀਚੇ ਘੇਰਾ ਬਹੁਤ ਪਿਆਰਾ, ਫੋਰ ਸਾਈਡਡ ਦੁਪੱਟਾ। ਠੀਕ ਹੈ ਜੀ, ਇਹ ਲਾਸਟ ਹੀ ਪੀਸ ਆ। ਨੈਕਸਟ ਫਿਰ ਤੋਂ ਡਬਲ ਸ਼ੇਡ ਤੇ ਦੇ ਰਹੇ ਹਾਂ। Handwork ਦੇ ਉੱਪਰ ਬਹੁਤ ਸੋਹਣਾ ਸੂਟ ਹੈ, ਗ੍ਰੇ ਤੇ ਫਰੋਜ਼ੀ ਕਲਰ ਹੀ ਬਹੁਤ ਪਿਆਰਾ ਹੈ, ਟੋਟਲੀ Handwork. ਇਹਦੀ ਜਿਹੜੀ ਬਾਟਮ ਹੈ ਪਿਓਰ ਦੇ ਉੱਪਰ ਬਣੀ ਹੋਈ ਆ। ਇਹ ਸਲਵਾਰ ਤੇ ਕੰਮ ਆਊਗਾ ਪਿਓਰ ਕਰੇਪ ਦੀ, ਸ਼ਿਮਰ ਦੀ ਸ਼ਰਟ ਆ, ਔਰਗੈਂਜ਼ਾ ਦਾ ਡਬਲ ਸ਼ੇਡਡ ਦੁਪੱਟਾ। ਠੀਕ ਹੈ ਜੀ, ਨੈਕਸਟ ਦੇ ਰਹੇ ਹਾਂ ਸ਼ਿਮਰ ਦੇ ਉੱਪਰ ਸੂਟ ਆ, ਟੋਟਲੀ ਕਟਦਾਣੇ ਦੇ ਨਾਲ।
ਠੀਕ ਹੈ। ਤੇ ਇਹ ਹੈਗੀ ਹੈ ਜੀ ਇਹਦੀ ਸਿਲਕ ਦੀ ਸਲਵਾਰ ਤੇ ਔਰਗੈਂਜ਼ਾ ਦਾ ਹੈਵੀ ਦੁਪੱਟਾ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਬਹੁਤ ਸੋਹਣਾ ਸੂਟ ਹੈ। 6000 ਦਾ ਸੂਟ ਸੀਗਾ ਇਹ ਵਾਲਾ ਜਿਹੜਾ। ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਇਹ ਹੈਗਾ ਪ੍ਰਿੰਟ ਔਰਗੈਂਜ਼ਾ। ਪ੍ਰਿੰਟ ਔਰਗੈਂਜ਼ਾ ਦੇ ਉੱਪਰ Handwork, totally handwork, white pearls ਦੇ ਨਾਲ ਬਣਿਆ ਹੋਇਆ। ਇਹ ਸਲਵਾਰ ਹੈ ਇਹਦੀ, ਔਰਗੈਂਜ਼ਾ ਦਾ ਹੀ ਹੈਗਾ ਦੁਪੱਟਾ। ਸਿਲਕ ਦੀ ਸਲਵਾਰ ਹੈ, ਫੋਰ ਸਾਈਡ Handwork ਦੇ ਨਾਲ ਆ। ਇਹ ਵੀ ਪ੍ਰਿੰਟਡ ਸ਼ਰਟ ਦੇ ਉੱਪਰ ਕੁੰਦਨ ਵਰਕ ਕੀਤਾ ਹੋਇਆ। ਠੀਕ ਹੈ ਜੀ। ਇਹ ਹੈਗੀ ਇਹਦੀ ਸਲਵਾਰ ਤੇ ਇਹ ਹੈਗਾ ਇਹਦਾ ਦੁਪੱਟਾ। ਇਹ ਨੈਕਸਟ ਕੁੰਦਨ ਵਰਕ ਦੇ ਨਾਲ ਮਹਿੰਦੀ ਕਲਰ ਦਾ ਸੂਟ ਹੈ, ਬਹੁਤ ਸੋਹਣਾ। ਤੇ ਇੱਕ ਤੁਹਾਨੂੰ ਮਿਲ ਜਾਏਗਾ। ਇਹ ਸਾਰੇ ਪ੍ਰਿੰਟਡ ਸ਼ਰਟਾਂ ਦੇ ਉੱਪਰ Handwork ਦਿਖਾ ਰਹੀ ਹਾਂ, ਬਿਲਕੁਲ ਨਵੀਂ ਜਿਹੀ ਲੁੱਕ ਆ। ਇਹ ਵੀ ਕੁੰਦਨ ਵਰਕ ਤੇ ਆ। ਇਹ ਦੁਪੱਟੇ ਨੇ ਇਹਨਾਂ ਦੇ। ਪ੍ਰਾਈਸ 4100 ਅੱਜ ਦੀ ਵੀਡੀਓ ਦਾ, ਸ਼ਿਪਿੰਗ ਅਲੱਗ ਤੋਂ ਰਹੇਗੀ। ਇਹ ਹੈਗਾ ਜੀ ਮਹਿੰਦੀ ਕਲਰ ਦੇ ਸੂਟ ਦੇ ਉੱਪਰ। ਇਹ ਹੈਗਾ ਮਹਿੰਦੀ ਕਲਰ ਦਾ ਸੂਟ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਇਹ ਸਲਵਾਰ ਦੇ ਪੌਂਚੇ, ਸਿਲਕ ਦੀ ਸਲਵਾਰ ਔਰਗੈਂਜ਼ਾ ਦੀ ਸ਼ਰਟ ਆ ਤੇ ਇਹ ਹੈਗਾ ਬਰੋਕੇਟ ਦਾ ਦੁਪੱਟਾ। ਬਹੁਤ ਸੋਹਣਾ ਸੂਟ ਹੈ ਵੀ। ਔਰਗੈਂਜ਼ਾ ਦਾ ਪਿਓਰ ਦਾ ਸੂਟ ਹੈ ਜੀ। ਪ੍ਰਾਈਸ ਸੀਗਾ ਸੂਟ ਦਾ 7000। ਲਾਸਟ ਪੀਸ ਪਿਆ, ਤਾਂ ਕਰਕੇ ਕੱਢ ਰਹੇ ਹਾਂ ਇਹ ਵਾਲਾ ਪੀਸ। ਕਰੇਪ ਦੀ ਸਲਵਾਰ, ਔਰਗੈਂਜ਼ਾ ਦਾ ਦੁਪੱਟਾ। ਵਾਈਟ ਕਟਦਾਣੇ ਦੇ ਨਾਲ ਬਣਿਆ ਹੋਇਆ ਸੂਟ ਆ, ਕਲਰ ਲਾਸਟ। ਠੀਕ ਹੈ ਜੀ। ਇਹ ਹੈਗੀ ਹੈ ਸਲਵਾਰ, ਤਿੰਨਾਂ ਨਾਲ ਕੰਟਰਾਸਟ ਦੁਪੱਟੇ ਦਾ, ਫੋਰ ਸਾਈਡਡ ਹੈਵੀ ਦੁਪੱਟਾ। ਬਹੁਤ ਪਿਆਰਾ ਪੀਸ ਆ।
ਇੱਕ ਸੂਟ ਦੇ ਰਹੇ ਹਾਂ ਤੁਹਾਨੂੰ ਸ਼ਿਮਰ ਦੇ ਉੱਪਰ। ਇਹ ਸ਼ਰਟ ਆ, ਹੈਵੀ ਦੇ ਵਿੱਚ ਇਹਦੀਆਂ ਬਾਜੂ ਆ ਤੇ ਵੈਲਵਟ ਦੀ ਹੈਗੀ ਆ ਜੀ ਇਹ ਸਲਵਾਰ। ਇਹ ਲਾਸਟ ਹੀ ਪੀਸ ਪਿਆ, 5000 ਪ੍ਰਾਈਸ ਸੀਗਾ, ਲਾਸਟ ਪੀਸ ਪਿਆ, ਕੱਢ ਦਿੰਦੇ ਆ ਹੁਣ ਤੁਹਾਡੇ ਵਾਸਤੇ। ਇਹ ਵੀ ਚਨੌਨ ਸ਼ਿਫੋਨ ਦਾ ਦੁਪੱਟਾ ਇਹਦੇ ਨਾਲ। ਸ਼ਿਮਰ ਦੀ ਸ਼ਰਟ ਆ ਜੇ ਇੱਦਾਂ, ਬਾਜੂ ਵੀ ਹੈਵੀ ਦੇ ਵਿੱਚ ਨੇ, ਸਿਲਕ ਦੀ ਸਲਵਾਰ ਆ, ਚਨੌਨ ਸ਼ਿਫੋਨ ਦਾ ਹੈਗਾ ਫੋਰ ਸਾਈਡਡ ਦੁਪੱਟਾ। 4100 ਪ੍ਰਾਈਸ ਅੱਜ ਦੀ ਵੀਡੀਓ ਦਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you so much.